ਹਲਕਾ ਡੇਰਾ ਬਾਬਾ ਨਾਨਕ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ, ਜਦੋਂ ਕਾਂਗਰਸ ਪਾਰਟੀ ਦੇ ਜਨਰਲ ਸੈਕਟਰੀ ਕੇਵਲ ਮਸੀਹ ਮੇਘਾ ਆਪਣੇ ਤਿੰਨ ਮੌਜੂਦਾ ਪੰਚਾਂ ਅਤੇ ਸੈਂਕੜੇ ਸਾਥੀਆਂ ਸਮੇਤ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਆਮ ਆਦਮੀ ਪਾਰਟੀ ਦੇ ਚਿੰਨ੍ਹ ਵਾਲੇ ਸਰੋਪੇ ਪਾ ਕੇ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਜੀ ਆਇਆਂ ਨੂੰ ਕਹਿੰਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਹਰੇਕ ਵੋਟਰ ਸਪੋਰਟਰ ਦਾ ਬਣਦਾ ਮਾਨ ਸਨਮਾਨ ਕੀਤਾ ਜਾਵੇਗਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਆਪਣੇ ਪਿਛਲੇ ਕਰੀਬ 4 ਸਾਲ ਦੇ ਕਾਰਜਕਾਲ ਦੌਰਾਨ ਕਰਵਾਏ ਗਏ ਕੰਮਾਂ ਦੀ ਬਦੌਲਤ ਲੋਕ ਧੜਾਧੜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ ਤੇ ਬੀਤੇ ਕੱਲ ਡੇਰਾ ਬਾਬਾ ਨਾਨਕ ਪੰਚਾਇਤੀ ਜਿਮਨੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਪੰਚਾਂ ਸਰਪੰਚਾਂ ਨੇ ਇਤਿਹਾਸਕ ਜਿੱਤ ਪ੍ਰਾਪਤ ਕੀਤੀ ਹੈ ਤੇ ਜਿਸ ਤੋਂ ਸਾਫ਼ ਸੰਕੇਤ ਹੈ ਕਿ 2027 ਵਿੱਚ ਮੁੜ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਉਧਰ ਪਾਰਟੀ ਵਿੱਚ ਸ਼ਾਮਲ ਹੋਏ ਕੇਵਲ ਮਸੀਹ ਮੇਘਾ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਕਾਂਗਰਸ ਪਾਰਟੀ ਨੂੰ ਸਦਾ ਲਈ ਅਲਵਿਦਾ ਕਹਿ ਕੇ ਆਪਣੇ ਸੈਂਕੜੇ ਸਾਥੀਆਂ ਸਮੇਤ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਹੇਠ ਸ਼ਾਮਲ ਹੋਏ ਹਨ। Bureau report, all Punjab news.
ਜੀ, ਇਹਨਾਂ ਦੇ ਕੰਮ ਵੇਖ ਕੇ, ਸਰਕਾਰ ਦੇ ਕੰਮ ਵੇਖ ਕੇ, ਸਰਦਾਰ ਭਗਵੰਤ ਮਾਨ ਸਾਹਿਬ ਦੇ ਕੰਮ ਵੇਖ ਕੇ, ਸਰਦਾਰ ਗੁਰਦੀਪ ਸਿੰਘ ਦੇ ਹਲਕੇ ਦੇ ਕੰਮ ਵੇਖ ਕੇ, ਇਹ ਜਿਹੜਾ ਡੇਰਾ ਬਾਬਾ ਹਲਕਾ ਸੀ, ਇਹਦੇ ਵਿੱਚ ਸਰਕਾਰਾਂ ਬੜੀਆਂ ਆਈਆਂ ਤੇ ਬੜੀਆਂ ਗੁੰਡੇਗਰਦੀਆਂ ਕੀ ਹੋਏ, ਗਲਤ ਮਲਤ ਲੋਕਾਂ ਦੇ ਪਰਚੇ ਹੋਏ। ਜਦੋਂ ਦਾ ਸਰਦਾਰ ਗੁਰਦੀਪ ਸਿੰਘ ਰੰਧਾਵੇ ਨੇ ਹਲਕਾ ਸੰਭਾਲਿਆ ਵਾ, ਇੱਥੇ ਕੋਈ ਗੁੰਡਾਗਰਦੀ ਨਹੀਂ ਚੱਲਣ ਦਿੱਤੀ। ਇੱਥੇ ਇਹਨਾਂ ਦੇ ਕੰਮਕਾਰ ਵੇਖ ਕੇ ਤੇ ਮੈਂ ਅੱਜ ਆਮ ਪਾਰਟੀ ਵਿੱਚ ਸ਼ਾਮਲ ਹੋਇਆ ਵਾਂ।
ਕਿੰਨੇ ਪਰਿਵਾਰ ਟੋਟਲ ਜਿਹੜੇ ਆ ਸ਼ਾਮਲ ਹੋਏ?
ਅਸੀਂ ਜਿਹੜੇ ਮੇਰੇ ਪਰਿਵਾਰ ਦੀਆਂ ਵੋਟਾਂ ਨੇ, 120 ਵੋਟਾਂ ਮੇਰੇ ਪਰਿਵਾਰ ਦੀਆਂ ਨੇ, ਘਰੋਂ ਲੈ ਕੇ ਤੁਰਨਾ ਤੇ ਬਾਕੀ ਮੇਰਾ ਜੱਟ ਪਰਿਵਾਰ ਵੀ ਆਇਆ ਵਾ।
ਉਹ ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਪਿੰਡ ਹੈਗਾ ਮੇਘਾ, ਉਹਦੇ ਵਿੱਚ ਇੱਕ ਬੜਾ ਵੱਡਾ ਲੀਡਰ ਸੀਗਾ ਕੇਵਲ ਮਸੀਹ, ਜਿਹੜਾ ਕਾਂਗਰਸ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਰਿਹਾ। ਉਹਨੂੰ ਜ਼ਿਲ੍ਹੇ ਦਾ ਜਨਰਲ ਸੈਕਟਰੀ ਕਾਂਗਰਸ ਦਾ ਬਣਾਇਆ ਗਿਆ, ਆਪਣੀ ਕਮਿਊਨਿਟੀ ਦਾ ਪ੍ਰੈਜ਼ੀਡੈਂਟ ਰਿਹਾ। ਅੱਜ ਉਹਨੇ ਆਪਣੇ ਸਾਰੇ ਪਰਿਵਾਰ ਸਮੇਤ, ਜਿੰਨੇ ਵੀ ਕ੍ਰਿਸਚਨ ਭਾਈਚਾਰਾ ਮੇਘੇ ਦਾ, ਸਾਰਿਆਂ ਨੇ ਅੱਜ ਕਾਂਗਰਸ ਨੂੰ ਅਲਵਿਦਾ ਕਹਿ ਕੇ ਤੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਇਸ ਕਰਕੇ ਫੜਿਆ ਕਿ ਇਹਨਾਂ ਆਮ ਆਦਮੀ ਪਾਰਟੀ ਦੇ ਕੰਮ ਦੇਖੇ। ਆਉਣ ਵਾਲੇ ਦਿਨਾਂ 'ਚ ਬਹੁਤ ਹੋਰ ਵੱਡੇ ਜਿਹੜੇ ਪਿੰਡਾਂ ਦੇ ਵਿੱਚ ਲੀਡਰ ਨੇ, ਉਹ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ।
ਕੱਲ੍ਹ ਦਾ ਸਰ ਜਿਹੜਾ ਆਪਣਾ ਰਿਜ਼ਲਟ ਆਇਆ ਹੈ, ਕੀ ਇਹਨੂੰ 2027 ਦਾ ਸੈਮੀਫਾਈਨਲ?
ਦੇਖੋ ਜੀ, ਇਹ ਪਹਿਲੀ ਵਾਰੀ ਹੋਇਆ ਕਿ ਪਿੰਡਾਂ 'ਚ ਇਲੈਕਸ਼ਨਾਂ ਹੋ ਰਹੀਆਂ ਬਿਲਕੁਲ ਫ੍ਰੀ ਮਾਈਂਡ, ਕੋਈ ਕਿਸੇ ਦੀ ਮਦਦ ਨਹੀਂ, ਹਰ ਇੱਕ ਨੂੰ ਮੌਕਾ ਦਿੱਤਾ ਜਾਂਦਾ, ਚਾਹੇ ਉਹ ਕਾਂਗਰਸ ਵਾਲਾ, ਚਾਹੇ ਅਕਾਲੀ ਦਲ ਵਾਲਾ, ਚਾਹੇ ਆਮ ਆਦਮੀ ਪਾਰਟੀ ਵਾਲਾ। ਅਸੀਂ ਪਿਛਲੇ ਲੰਮੇ ਸਮੇਂ ਤੋਂ ਦੇਖਦੇ ਰਹੇ ਹਾਂ ਕਿ ਕਹਿੰਦੇ ਜਦੋਂ ਸਾਲ ਡੇਢ ਸਾਲ ਰਹਿ ਜੇ ਤੇ ਲੋਕੀ ਸਰਕਾਰਾਂ ਤੋਂ ਮੋਹ ਭੰਗ ਹੋ ਜਾਂਦਾ ਤੇ ਸਰਕਾਰਾਂ ਦੇ ਉਲਟ ਰਿਜ਼ਲਟ ਬਣਦੇ ਨੇ। ਔਰ ਡੇਰਾ ਬਾਬਾ ਨਾਨਕ ਇੱਕ ਇਤਿਹਾਸਕ ਜਿੱਤ ਹੋਈ ਆ, ਜਿਨ੍ਹਾਂ ਲੋਕਾਂ ਨੇ ਅੱਜ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾਈ ਔਰ ਵੱਡੀ ਲੀਡ ਨਾਲ ਸਿੰਘਪੁਰੇ ਦੇ ਔਰ ਖੋਦੇ ਬੇਟ ਤੇ ਢਿਲਵਾਂ ਚ ਤਿੰਨ ਸਰਪੰਚ ਜਿਹੜੇ ਵੱਡੀ ਲੀਡ ਨਾਲ ਜਿੱਤ ਕੇ ਆਮ ਆਦਮੀ ਪਾਰਟੀ ਨੇ ਇੱਕ ਰਿਕਾਰਡ ਮਿਸਾਲ ਕਰਤਾ ਡੇਰਾ ਬਾਬਾ ਨਾਨਕ 'ਚ, ਜਿਹੜਾ ਡੇਰਾ ਬਾਬਾ ਨਾਨਕ ਦਾ 2027 ਦਾ ਮੁੱਢ ਇਹਨਾਂ ਪਿੰਡਾਂ ਵਾਲਿਆਂ ਫਿਰ ਦੁਬਾਰਾ ਬੰਨਿਆ। ਇਹ ਸਾਰੇ ਜਿਹੜੇ ਹੁਣ ਅੱਜ ਕੈਪਟਨ ਦੇ ਵਿਰੁੱਧ ਕਹਿਣ ਡਏ ਨੇ ਇਹ ਕੈਪਟਨ ਨੇ ਸਪੋਰਟ ਕੀਤੀ ਆ ਨਸ਼ੇ ਦੇ ਵਿਰੁੱਧ ਜਿਹੜੇ ਸੀਗੇ ਉਹਨਾਂ ਨੂੰ ਬਚਾਉਂਦਾ ਰਿਹਾ, ਤਾਂ ਜਿਹੜੇ ਕਹਿੰਦੇ ਰਹੇ ਇਹ ਵੀ ਤਾਂ ਉਹਦੇ ਨਾਲ ਹੀ ਬੈਠੇ ਰਹੇ ਸੀਗੇ। ਇਹਨਾਂ ਨੂੰ ਅੱਜ ਜੋ ਚੇਤਾ ਆਇਆ ਕੈਪਟਨ ਅਮਰਿੰਦਰ ਸਿੰਘ ਦਾ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਮਦਦ ਕਰਦਾ ਰਿਹਾ ਨਸ਼ੇ ਦੇ ਸੌਦਾਗਰਾਂ ਦੀ, ਤਾਂ ਜਦੋਂ ਉਹਦੀ ਕੈਬਨਿਟ 'ਚ ਬੈਠੇ ਰਹੇ, ਉਹਦੇ ਨਾਲ ਬੈਠੇ ਰਹੇ, ਜੇ ਇੰਨੀ ਅਣਖ ਦੇ ਮਾਲਕ ਸੀਗੇ ਤਾਂ ਉਦੋਂ ਰਿਜ਼ਾਈਨ ਕਰਕੇ ਵਾਪਸ ਆਉਂਦੇ ਤਾਂ ਲੋਕਾਂ ਨੂੰ ਦੱਸਦੇ ਕਿ ਅਸੀਂ ਤਾਂ ਇਸ ਗੱਲੋਂ ਰਿਜ਼ਾਈਨ ਕੀਤਾ ਕਿ ਕੈਪਟਨ ਅਮਰਿੰਦਰ ਸਿੰਘ ਨਸ਼ੇ ਵਾਲਿਆਂ ਦੇ ਵਿਰੁੱਧ ਨਹੀਂ ਕਰ ਰਿਹਾ ਕੋਈ ਕਾਰਵਾਈ, ਇਸ ਕਰਕੇ ਅਸੀਂ ਇੱਥੇ। ਹੁਣ ਜਦੋਂ ਤੁਸੀਂ ਸਦਾ ਚੋਂ ਬਾਹਰ ਆ ਗਏ ਨੇ, ਹੁਣ ਜਿਹਦਾ ਮਰਜ਼ੀ ਨਾਂ ਲਈ ਜਾਓ। ਬਾਗੀ ਤਾਂ ਤੁਸੀਂ ਵੀ, ਜੇ ਗੁਟਕਾ ਸਾਹਿਬ ਦੀ ਸਹੁੰ ਤਾਂ ਤੁਸੀਂ ਖਵਾਲੀ, ਉਦੋਂ ਤਾਂ ਤੁਸੀਂ ਵੀ ਸਟੇਜ ਦੇ ਉੱਤੇ ਬੈਠੇ ਨਾਲ ਹੀ, ਜਕਾਰੇ ਤਾਂ ਤੁਸੀਂ ਬੁਲਾ ਛਡਾਏ ਜਦੋਂ ਸਹੁੰ ਖਵਾਲੀ। ਉਹ ਜਕਾਰੇ ਜਿਹੜੇ ਛੱਡੇ ਨੇ ਉਹ ਸਾਰੀ ਦੁਨੀਆ ਨੂੰ ਪਤਾ ਹੈ। ਇਸ ਕਰਕੇ ਆਪਣੇ ਆਪ ਦਾ ਅਕਸ ਸਾਫ਼ ਕਰਨ ਵਾਸਤੇ ਲੋਕਾਂ ਦੀ ਕਚਹਿਰੀ ਜਾਓ, ਲੋਕ ਫਤਵਾ ਦੇਣਗੇ, ਲੋਕ ਤੁਹਾਨੂੰ ਮਾਫ ਕਰਨਗੇ ਤਾਂ ਮਾਫੀ ਮਿਲਦੀ ਹੈ।